ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Totke te Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਹੋਰ ਉਪਾਅ ਸਾਂਝਾ ਕਰਨ ਜਾ ਰਹੇ ਹਾਂ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਮਾਚਿਸ ਦੀ ਡੱਬੀ ਦਾ ਉਪਾਅ ਦੱਸਣ ਜਾ ਰਹੇ ਹਾਂ। ਇੱਕ ਛੋਟੀ ਜਿਹੀ ਮਾਚਿਸ ਦੀ ਡੱਬੀ ਦੇ ਬਹੁਤ ਵੱਡੇ ਵੱਡੇ ਫਾਇਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰਾਂਗੇ। ਭਾਵੇਂ ਤੁਹਾਡੇ ਘਰ ਦੇ ਵਿੱਚ ਗਰੀਬੀ ਹੋਵੇ, ਆਰਥਿਕ ਤੰਗੀ ਹੋਵੇ, ਘਰ ਦੇ ਵਿੱਚ ਸ਼ੁਰੂ ਤੋਂ ਕੋਈ ਬਿਮਾਰੀ ਹੋਵੇ ਜਾਂ ਤੁਹਾਡੇ ਬਹੁਤ ਸਾਰੇ ਦੁਸ਼ਮਣ ਹੋਣ, ਇੱਕ ਮਾਚਿਸ ਦੀ ਛੋਟੀ ਜਿਹੀ ਡੱਬੀ ਦਾ ਉਪਾਅ ਕਰਕੇ ਤੁਸੀਂ ਆਪਣੀਆਂ ਸਾਰੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਸਕਦੇ ਹੋ। ਦੋਸਤੋ, ਉਪਾਅ ਸੁਣਨ ਤੋਂ ਪਹਿਲਾਂ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਮਾਚਿਸ ਦੀ ਡੱਬੀ ਦੇ ਉਪਾਅ ਨੂੰ ਚਾਹੇ ਕੋਈ ਬੰਦਾ ਕਰੇ, ਚਾਹੇ ਕੋਈ ਜਨਾਨੀ ਕਰੇ, ਚਾਹੇ ਕੋਈ ਬੱਚਾ, ਬੁੱਢਾ, ਹਰ ਇੱਕ ਤਰ੍ਹਾਂ ਦਾ ਇਨਸਾਨ ਇਸ ਉਪਾਅ ਨੂੰ ਕਰ ਸਕਦਾ ਹੈ ਤੇ ਇਸ ਦਾ ਲਾਭ ਉਠਾ ਸਕਦਾ ਹੈ। ਦੋਸਤੋ, ਜੇ ਇਸ ਉਪਾਅ ਨੂੰ ਕਰਨ ਲਈ ਤੁਹਾਡੇ ਕੋਲ ਮੱਸਿਆ ਵਾਲਾ ਦਿਨ ਹੈ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਮੱਸਿਆ ਵਾਲੇ ਦਿਨ ਇਸ ਉਪਾਅ ਦਾ ਰਿਜ਼ਲਟ 100% 100 ਗੁਣਾ ਵੱਧ ਕੇ ਮਿਲਦਾ ਹੈ। ਤਾਂ ਤੁਸੀਂ ਕਰਨਾ ਕੀ ਹੈ ਦੋਸਤੋ, ਤੁਸੀਂ ਇੱਕ ਨਵੀਂ ਡੱਬੀ ਲੈਣੀ ਹੈ ਮਾਚਿਸ ਦੀ। ਡੱਬੀ ਭਰੀ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਘਰ ਵਿੱਚ ਜੋ ਯੂਜ਼ ਕੀਤੀ ਹੋਈ ਮਾਚਿਸ ਦੀ ਡੱਬੀ ਹੈ ਉਹ ਕਦੇ ਵੀ ਨਹੀਂ ਲੈਣੀ। ਉਸ ਦੇ ਨਾਲ ਤੁਸੀਂ ਦੋਸਤੋ ਇੱਕ ਸਫੈਦ ਕਾਗਜ਼ ਲੈਣਾ ਹੈ, ਛੋਟਾ ਜਿਹਾ ਟੁਕੜਾ ਤੁਸੀਂ ਕਾਗਜ਼ ਦਾ ਕੋਲ ਰੱਖ ਲਓ। ਉਸ ਦੇ ਨਾਲ ਹੀ ਦੋਸਤੋ ਤੁਸੀਂ ਇੱਕ ਕਾਲੇ ਰੰਗ ਦਾ ਪੈਨ ਲੈਣਾ ਹੈ ਜਾਂ ਤੁਸੀਂ ਮਾਰਕਰ ਵੀ ਲੈ ਸਕਦੇ ਹੋ। ਉਸ ਸਫੈਦ ਕਾਗਜ਼ ਦੇ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ ਹੈ। ਜੇਕਰ ਤੁਹਾਨੂੰ ਤੁਹਾਡੇ ਦੁਸ਼ਮਣ ਦਾ ਨਾਮ ਪਤਾ ਹੈ ਤਾਂ ਤੁਸੀਂ ਉਸ ਦਾ ਨਾਮ ਵੀ ਲਿਖ ਸਕਦੇ ਹੋ। ਅਗਰ ਤੁਹਾਨੂੰ ਦੁਸ਼ਮਣ ਦਾ ਨਾਮ ਨਹੀਂ ਪਤਾ, ਕਈ ਵਾਰ ਆਪਣੇ ਗੁਪਤ ਸ਼ਤਰੂ ਹੁੰਦੇ ਨੇ ਜਾਂ ਸਾਹਮਣੇ ਵਾਲੇ ਇਨਸਾਨ ਦਾ ਜੋ ਆਪਣਾ ਸ਼ਤਰੂ ਹੁੰਦਾ, ਆਪਾਂ ਉਸ ਦਾ ਨਾਮ ਨਹੀਂ ਜਾਣਦੇ, ਤਾਂ ਆਪਾਂ ਸਫੈਦ ਕਾਗਜ਼ ਦੇ ਉੱਪਰ ਆਪਣਾ ਗੁਪਤ ਸ਼ਤਰੂ ਜਾਂ ਦੁਸ਼ਮਣ ਵੀ ਲਿਖ ਸਕਦੇ ਹਾਂ ਜੀ। ਅਗਰ ਨਾਮ ਪਤਾ ਹੈ ਤਾਂ ਤੁਸੀਂ ਨਾਮ ਲਿਖ ਸਕਦੇ ਹੋ। ਤੁਸੀਂ ਨਾਮ ਲਿਖਣ ਤੋਂ ਬਾਅਦ ਉਸ ਸਫੈਦ ਕਾਗਜ਼ ਨੂੰ ਪਰਚੀ ਬਣਾ ਕੇ ਉਸ ਮਾਚਿਸ ਦੀ ਡੱਬੀ ਵਿੱਚ ਰੱਖ ਲੈਣਾ ਹੈ ਅਤੇ ਮਾਚਿਸ ਦੀ ਡੱਬੀ ਨੂੰ ਬੰਦ ਕਰਨ ਤੋਂ ਬਾਅਦ ਦੋਸਤੋ ਤੁਸੀਂ ਉਸ ਨੂੰ ਆਪਣੀ ਜੇਬ ਦੇ ਵਿੱਚ ਪਾ ਲੈਣਾ ਹੈ। 24 ਘੰਟੇ ਤੱਕ ਤੁਸੀਂ ਉਸ ਮਾਚਿਸ ਦੀ ਡੱਬੀ ਨੂੰ ਆਪਣੇ ਕੋਲ ਰੱਖਣਾ ਹੈ, ਆਪਣੇ ਨਾਲ ਰੱਖਣਾ ਹੈ। ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਰਹੋ, ਭਾਵੇਂ ਘਰ ਤੋਂ ਬਾਹਰ, ਤਾਂ ਵੀ ਤੁਹਾਨੂੰ ਉਸ ਮਾਚਿਸ ਦੀ ਡੱਬੀ ਨੂੰ ਆਪਣੇ ਹਮੇਸ਼ਾ ਨਾਲ ਹੀ ਰੱਖਣਾ ਹੈ 24 ਘੰਟੇ ਤੱਕ। ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਸੌ ਰਹੇ ਹੋ, ਚਾਹੇ ਦਿਨ ਦਾ ਟਾਈਮ ਹੈ, ਚਾਹੇ ਰਾਤ ਦਾ ਟਾਈਮ ਹੈ, ਉਸ ਟਾਈਮ ਵੀ ਤੁਸੀਂ ਮਾਚਿਸ ਦੀ ਡੱਬੀ ਨੂੰ ਆਪਣੀ ਜੇਬ ਦੇ ਵਿੱਚ ਹੀ ਆਪਣੇ ਸਰੀਰ ਦੇ ਨਾਲ ਲਗਾ ਕੇ ਰੱਖਣਾ ਹੈ।
ਜਦੋਂ 24 ਘੰਟੇ ਪੂਰੇ ਹੋ ਜਾਣ ਦੋਸਤੋ, ਤਾਂ ਉਸ ਤੋਂ ਬਾਅਦ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਕੇ ਜਿਸ ਜਗ੍ਹਾ ਦੇ ਉੱਪਰ ਕੋਈ ਜ਼ਿਆਦਾ ਆਉਂਦਾ ਜਾਂਦਾ ਨਾ ਹੋਵੇ, ਤੁਸੀਂ ਉਸ ਜਗ੍ਹਾ 'ਤੇ ਜਾ ਕੇ ਬੈਠ ਜਾਣਾ ਹੈ ਅਤੇ ਆਪਣੇ ਮਨ ਦੇ ਵਿੱਚ ਤੁਸੀਂ ਸੋਚਣਾ ਹੈ ਕਿ ਮੇਰੇ ਸਾਰੇ ਦੁਸ਼ਮਣ, ਮੇਰੇ ਸਾਰੇ ਸ਼ਤਰੂ ਪਰਾਸਤ ਹੋ ਗਏ ਨੇ। ਅਗਰ ਤੁਸੀਂ ਕਿਸੇ ਪਾਣੀ ਵਾਲੀ ਜਗ੍ਹਾ 'ਤੇ, ਕਿਸੇ ਛੱਪੜ ਦੇ ਕਿਨਾਰੇ ਜਾਂ ਕਿਸੇ ਨਹਿਰ ਨਦੀ ਦੇ ਕਿਨਾਰੇ ਜਾ ਕੇ ਬੈਠਦੇ ਹੋ, ਤਾਂ ਹੋਰ ਵੀ ਜ਼ਿਆਦਾ ਵਧੀਆ ਗੱਲ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਜੇਬ ਦੇ ਵਿੱਚੋਂ ਮਾਚਿਸ ਦੀ ਡੱਬੀ ਕੱਢਣੀ ਹੈ ਅਤੇ ਉਸ ਨੂੰ ਹੱਥਾਂ ਵਿੱਚ ਲੈ ਕੇ ਤੁਸੀਂ ਰਾਹੂ ਗ੍ਰਹਿ ਤੋਂ ਪ੍ਰਾਰਥਨਾ ਕਰਨੀ ਹੈ ਕਿ ਮੇਰੇ ਜਿੰਨੇ ਵੀ ਦੁਸ਼ਮਣ ਨੇ, ਮੇਰੇ ਜਿੰਨੇ ਵੀ ਸ਼ਤਰੂ ਨੇ, ਉਹ ਸਾਰੇ ਮੇਰੇ ਤੋਂ ਪਰਾਸਤ ਹੋ ਜਾਣ। ਕਿਉਂਕਿ ਦੋਸਤੋ, ਇਹ ਮਾਚਿਸ ਦੀ ਡੱਬੀ ਦਾ ਜਿਹੜਾ ਉਪਾਅ ਹੈ, ਜਿਹੜਾ ਇਹ ਟੋਟਕਾ ਹੈ, ਇਹ ਸਿੱਧਾ ਰਾਹੂ ਗ੍ਰਹਿ ਨਾਲ ਜੁੜਿਆ ਹੁੰਦਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਉਸ ਮਾਚਿਸ ਦੀ ਡੱਬੀ ਨੂੰ ਉਸ ਸਥਾਨ 'ਤੇ ਹੀ ਫੇਕ ਆਉਣਾ ਹੈ। ਉਹ ਪਰਚੀ ਉਸ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਦੋਸਤੋ, ਉਸ ਮਾਚਿਸ ਦੀ ਡੱਬੀ ਦੇ ਵਿੱਚ ਉਹ ਪਰਚੀ ਹੋਣਾ ਬਹੁਤ ਜ਼ਰੂਰੀ ਹੈ ਜਿਸ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਿਆ ਸੀ। ਮਾਚਿਸ ਸਿੱਟਣ ਤੋਂ ਬਾਅਦ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ ਅਤੇ ਸਿੱਧਾ ਆਪਣੇ ਘਰ ਵੱਲ ਆ ਜਾਣਾ ਹੈ। ਘਰ ਆਉਣ ਤੋਂ ਬਾਅਦ ਤੁਸੀਂ ਨਹਾ ਧੋ ਕੇ ਆਪਣਾ ਬੈਠ ਜਾਣਾ ਹੈ ਅਤੇ ਇਸ ਉਪਾਅ ਨੂੰ ਤੁਸੀਂ ਵਾਰ-ਵਾਰ ਨਹੀਂ ਕਰਨਾ। ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਕਿਉਂਕਿ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਹੀ ਇਸ ਉਪਾਅ ਦਾ ਲਾਭ ਉਠਾ ਸਕਦਾ ਹੈ। ਇਸ ਉਪਾਅ ਨੂੰ ਕਰਨ ਤੋਂ ਬਾਅਦ ਦੋਸਤੋ, ਤੁਸੀਂ ਕੁਝ ਦਿਨਾਂ ਦੇ ਵਿੱਚ ਹੀ ਇਸ ਦਾ ਰਿਜ਼ਲਟ ਦੇਖੋਗੇ ਕਿ ਤੁਹਾਡੇ ਸਾਰੇ ਸ਼ਤਰੂ ਤੁਹਾਡੇ ਤੋਂ ਦੂਰ ਹੋ ਗਏ ਨੇ, ਤੁਹਾਡੇ ਸ਼ਤਰੂ ਤੁਹਾਡੇ ਤੋਂ ਹਾਰ ਗਏ ਨੇ ਅਤੇ ਇਸ ਦੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਰਹਿਣੀ ਸ਼ੁਰੂ ਹੋ ਜਾਵੇਗੀ ਅਤੇ ਧਨ ਦਾ ਵਾਧਾ ਹੋਵੇਗਾ ਤੁਹਾਡੇ ਘਰ ਦੇ ਵਿੱਚ। ਸੋ ਦੋਸਤੋ, ਇਸ ਉਪਾਅ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਕਰਕੇ ਦੇਖੋ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਵਿੱਚ ਨਾ ਤਾਂ ਆਪਣਾ ਕੋਈ ਜ਼ਿਆਦਾ ਸਮਾਂ ਲੱਗਦਾ ਹੈ ਅਤੇ ਨਾ ਹੀ ਕੋਈ ਜ਼ਿਆਦਾ ਪੈਸੇ ਦਾ ਖਰਚਾ ਹੁੰਦਾ ਹੈ। ਇਸ ਕਰਕੇ ਹਰ ਇੱਕ ਇਨਸਾਨ ਨੂੰ, ਹਰ ਇੱਕ ਇਸਤਰੀ ਨੂੰ, ਚਾਹੇ ਮਰਦ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ ਜੀ ਅਤੇ ਇਸ ਦਾ ਲਾਭ ਉਠਾਉਣਾ ਚਾਹੀਦਾ ਹੈ। ਸੋ ਸਾਡੇ ਵੱਲੋਂ ਦਿੱਤੀ ਜਾਣਕਾਰੀ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਲਈ ਧੰਨਵਾਦ।